ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਘਟਨਾ ਹਕੀਮਪੁਰ ਦੀ। ਇੱਕ ਹੋਰ ਮਹਿਲਾ ਪੰਚਾਇਤ ਮੈਂਬਰ ਹੋਈ ਚਿੱਟੀ ਸਵਿਫਟ ਕਾਰ ਵਾਲੀਆਂ ਲੁਟੇਰੀਆਂ ਦੀ ਸ਼ਿਕਾਰ, ਸੋਨੇ ਦੀ ਵਾਲੀ ਖੋਹ ਕੇ ਹੋਈਆਂ ਫਰਾਰ। ਚਿੱਟੀ ਕਾਰ ਵਾਲੀਆਂ ਲੁਟੇਰੀਆਂ ਆਏ ਦਿਨ ਕਿਸੇ ਨਾ ਕਿਸੇ ਨੂੰ ਲੁੱਟ ਦਾ ਸ਼ਿਕਾਰ ਬਣਾ ਰਹੀਆਂ ਹਨ ਤੇ ਇਹ ਚਿੱਟੀ ਕਾਰ ਵਾਲੀਆਂ ਪੁਲਿਸ ਪ੍ਰਸ਼ਾਸਨ ਲਈ ਪਰੇਸ਼ਾਨੀ ਦਾ ਕਾਰਨ ਬਣ ਗਈਆਂ। ਇਹਨਾਂ ਲੁਟੇਰੀਆਂ ਨੇ ਹੁਣ ਤੱਕ ਗੁਰਾਇਆਂ, ਫਿਲੌਰ, ਬੜਾ ਪਿੰਡ ਅਤੇ ਲਸਾੜਾ ਵਿਖੇ ਬੱਸ ਸਟੈਂਡ ਤੋਂ ਸ਼ਹਿਰ ਨੂੰ ਜਾਣ ਵਾਲੀਆਂ ਔਰਤਾਂ ਨੂੰ ਲਿਫਟ ਦੇਣ ਦੇ ਬਹਾਨੇ ਲੁੱਟ ਖੋਹ ਸ਼ਿਕਾਰ ਬਣਾ ਲਈਆਂ ਹਨ। ਜ਼ਿਆਦਾਤਰ ਇਹਨਾਂ ਦੀ ਲੁੱਟ ਦਾ ਸ਼ਿਕਾਰ ਮਹਿਲਾਵਾਂ ਹੋ ਰਹੀਆਂ ਤੇ ਅੱਜ ਫਿਰ ਚਿੱਟੀ ਸਵਿਫਟ ਕਾਰ ਵਾਲੀਆਂ ਲੁਟੇਰੀਆਂ ਨੇ ਇੱਕ ਮਹਿਲਾ ਨੂੰ ਲਿਫਟ ਦੇਣ ਦੇ ਬਹਾਨੇ ਸੋਨੇ ਦੀ ਵਾਲੀ ਖੋਹਣ ਦੀ ਸੂਚਨਾ ਮਿਲੀ ਹੈ। ਇਸ ਘਟਨਾ ਸਬੰਧੀ ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਮਹਿੰਦਰ ਕੌਰ, ਪੰਚਾਇਤ ਮੈਂਬਰ ਪਤਨੀ ਸਾਹਿਬ ਸੋਹਣ ਲਾਲ ਵਾਸੀ ਹਕੀਮਪੁਰ ਥਾਣਾ ਮੁਕੰਦਪੁਰ ਨੇ ਦੱਸਿਆ ਕਿ ਮੈਂ ਹਕੀਮਪੁਰ ਅੱਡੇ ਵਿੱਚ ਮੁਕੰਦਪੁਰ ਨੂੰ ਜਾਣ ਲਈ ਖੜੀ ਸੀ ਤੇ ਅਪਰਾ ਸਾਈਡ ਤੋਂ ਚਿੱਟੀ ਸਵਿਫਟ ਕਾਰ ਰੁਕੀ, ਜਿਸ ਵਿੱਚ ਦੋ ਮਹਿਲਾਵਾਂ ਬੈਠੀਆਂ ਸਨ ਤੇ ਨੌਜਵਾਨ ਗੱਡੀ ਚਲਾ ਰਿਹਾ ਸੀ ਤੇ ਮੈਨੂੰ ਆਵਾਜ਼ ਮਾਰੀ ਤੇ ਮੈਨੂੰ ਕਹਿੰਦੀਆਂ ਪਛਾਣਿਆ, ਮੈਂ ਜੋਗਿੰਦਰ ਦੀ ਕੁੜੀ ਤੇ ਮੈਂ ਮੁਕੰਦਪੁਰ ਨੂੰ ਚੱਲੀਆਂ ਆ ਜਾ। ਤੇ ਮੈਂ ਸੋਚਦੀ ਸੋਚਦੀ ਗੱਡੀ 'ਚ ਬੈਠ ਗਈ ਤੇ ਥੋੜਾ ਅੱਗੇ ਜਾ ਕੇ ਉਹ ਕਹਿੰਦੀਆਂ ਕਿ ਇਸਨੇ ਆਪਰੇਸ਼ਨ ਕਰਾਇਆ, ਤੂੰ ਅਗਲੀ ਸੀਟ ਤੇ ਬੈਠ ਜਾ, ਤੇ ਮੇਰੇ ਮੂੰਹ ਤੇ ਚੁੰਨੀ ਰੱਖ ਦਿੱਤੀ ਤੇ ਮੈਨੂੰ ਬਾਹਰ ਨੂੰ ਧੱਕਣ ਲੱਗੀਆਂ ਤੇ ਗੱਡੀ ਰੋਕ ਮੈਨੂੰ ਧੱਕੇ ਨਾਲ ਉਤਾਰ ਦਿੱਤਾ ਤੇ ਮੈਨੂੰ ਬਾਹਰ ਆ ਕੇ ਪਤਾ ਲੱਗਾ ਮੇਰੀ ਵਾਲੀ ਲਾਹ ਲਈ ਗਈ ਤੇ ਉਹ ਸਵਿਫਟ ਕਾਰ ਵਾਲੀਆਂ ਲੁਟੇਰੀਆਂ ਮੁਕੰਦਪੁਰ ਵੱਲ ਨੂੰ ਫਰਾਰ ਹੋ ਗਈਆਂ ਤੇ ਮੇਰੀ ਵਾਲੀ ਦੀ ਕੀਮਤ ਪੰਜੀ ਹਜ਼ਾਰ ਰੁਪਏ ਦੇ ਕਰੀਬ ਹੈ। ਇਸ ਸਬੰਧੀ ਥਾਣਾ ਮੁਕੰਦਪੁਰ ਵਿੱਚ ਰਿਪੋਰਟ ਦਰਜ ਕਰਵਾ ਦਿੱਤੀ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਨ੍ਹਾਂ ਲੁਟੇਰੀਆਂ ਨੂੰ ਜਲਦ ਫੜਿਆ ਜਾਵੇ। ਡਾਕਟਰ ਰਾਣਾ ਅਪਰਾ ਦੀ ਖਾਸ ਰਿਪੋਰਟ।
ਮੇਰਾ ਨਾਮ ਮਹਿੰਦਰ ਕੌਰ ਹੈ ਜੀ।
ਇਹ ਆਪਣਾ ਪਿੰਡ ਕਿਹੜਾ ਆ?
ਪਿੰਡ ਹਕੀਮਪੁਰ ਹੈ ਜੀ।
ਇਹ ਨਜ਼ਦੀਕ ਮੁਕੰਦਪੁਰ ਪੈਂਦਾ?
ਹਾਂਜੀ, ਨਜ਼ਦੀਕ ਮੁਕੰਦਪੁਰ ਪੈਂਦਾ।
ਤੇ ਇਹ ਜੋ ਤੁਹਾਡੇ ਨਾਲ ਇੱਕ ਘਟਨਾ ਹੋਈ ਆ ਵੀ ਤੁਹਾਡੀ ਬਾਲੀ ਖੋਹ ਕੇ ਲਗਾਇਆ, ਤੇ ਤੁਸੀਂ ਉਸ ਟਾਈਮ ਕਿੱਥੇ ਖੜੇ ਸੀਗੇ?
ਹਾਂਜੀ, ਅਸੀਂ ਜੀ ਪਿੰਡ ਹਕੀਮਪੁਰ ਬੈਂਕ ਦੇ ਕੋਲ ਅੱਡੇ 'ਤੇ ਖੜੀ ਸੀ ਮੈਂ।
ਠੀਕ ਹੈ ਜੀ।
ਹਾਂਜੀ, ਉਹਨੇ ਆ ਕੇ ਗੱਡੀ ਰੋਕੀ ਆ ਜੀ।
ਇਹ ਗੱਡੀ ਕਿਸ ਰੰਗ ਦੀ ਸੀਗੀ?
ਚਿੱਟੀ ਸੀਗੀ।
ਉਹਦੇ ਨਾਲ ਕਿੰਨੇ ਜਣੇ ਸੀਗੇ?
ਤਿੰਨ ਜਣੇ, ਦੋ ਲੇਡੀਜ਼ ਅਤੇ ਇੱਕ ਜੈਂਟਸ।
ਤਿੰਨ ਜਣੇ। ਠੀਕ ਹੈ ਜੀ। ਅੱਛਾ ਜੀ।
ਹਾਂਜੀ, ਇੱਕ ਮੋਟੀ ਜਿਹੀ ਸੀ, ਇੱਕ ਪਤਲੀ ਜਿਹੀ ਕੁੜੀ ਸੀ, ਇੱਕ ਸਿਆਣੀ ਸੀ ਮੋਟੀ ਜਿਹੀ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਮੈਨੂੰ ਮੈਨੂੰ ਲੱਗਾ, ਮੈਂ ਕਿਹਾ ਮੈਨੂੰ ਪਿੰਡ ਪੁੱਛਣ, ਕੋਈ ਰਾਹ ਪੁੱਛਣ ਲੱਗੇ ਆ।
ਠੀਕ ਹੈ।
ਹੱਥ ਮਾਰਿਆ ਮੈਨੂੰ ਕੋਲ ਨੂੰ।
ਅੱਛਾ ਜੀ।
ਜਾਂ ਮੈਂ ਕੋਲ ਗਈ ਤਾਂ ਕਹਿੰਦੇ ਤੂੰ ਪਛਾਣਿਆ ਨਹੀਂ? ਮੈਂ ਕਿਹਾ ਜੀ ਨਹੀਂ, ਮੈਂ ਨਹੀਂ ਪਛਾਣਿਆ।
ਅੱਛਾ ਜੀ।
ਕਿੱਥੇ ਜਾਣਾ? ਮੈਂ ਕਿਹਾ ਜੀ ਮੁਕੰਦਪੁਰ। ਕਹਿੰਦੀ ਮੁਕੰਦਪੁਰ, ਮੈਂ ਜੋਗਿੰਦਰ ਦੀ ਕੁੜੀ ਹਾਂ। ਕੋਈ ਨਹੀਂ, ਕਹਿੰਦੀ ਬਹਿ ਜਾ, ਤੁਹਾਨੂੰ ਉੱਥੇ ਲਾਹੁੰਦੇ ਆ।
ਅੱਛਾ ਜੀ।
ਮੈਂ ਫੇਰ ਵੀ ਕਿਹਾ, ਮੈਂ ਕਿਹਾ ਮੈਂ ਪਛਾਣਿਆ ਨਹੀਂ। ਬਸ ਦਸ ਕੁ ਕਰਮ ਗਏ ਅਤੇ ਆਪਣੇ ਨਾਲ ਦੀ ਨੂੰ ਕਹਿੰਦੀ ਉਹ ਵੀ ਇਹਦਾ ਆਪਰੇਸ਼ਨ ਹੋਇਆ ਆ, ਇਹਨੂੰ ਘਬਰਾਹਟ ਹੁੰਦੀ ਆ, ਇਹਨੇ ਮੂਹਰੇ ਬਹਿਣਾ ਆ।
ਅੱਛਾ ਜੀ।
ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਵੀ ਮੈਂ ਮੂਹਰੇ ਉਤਰੂੰਗੀ ਤਾਂ ਹੀ ਇਹ ਉਤਰੂਗੀ ਥੱਲੇ।
ਠੀਕ ਹੈ ਜੀ।
ਅਤੇ ਉਹਨਾਂ ਦੇ ਜਦ ਮੈਂ ਦੇਖਿਆ ਭਾਉ ਵੀ ਨਹੀਂ, ਇਹ ਸਹੀ ਨਹੀਂ ਹੈਗੇ। ਉਹ ਚੁੰਨੀ ਮੇਰੇ ਮੂੰਹ ਮੂੰਹ ਨੂੰ ਕਰਨ ਲੱਗੀ, ਮੈਂ ਕਿਹਾ ਚੁੰਨੀ 'ਚ ਕੁਛ ਹੈਗਾ, ਮੈਨੂੰ ਬੇਹੋਸ਼ ਕਰੂਗੀ ਇਹ।
ਅੱਛਾ ਜੀ।
ਅਤੇ ਮੈਂ ਨਾਲੇ ਉਤਰੀ ਤਾਂ ਉਹ ਜਿਹੜੀ ਮੈਨੂੰ ਕਹਿੰਦੀ ਸੀ ਬਹਿ ਜਾ ਮੋਟੀ ਜਿਹੀ, ਉਹਨੇ ਫਟਾਫਟ ਮੇਰਾ ਕੰਨ ਧੂ ਲਿਆ।
ਅੱਛਾ ਜੀ।
ਕੰਨ ਧੂ ਕੇ ਦੂਜੀ ਮੇਰੇ ਉੱਪਰ ਮੁੰਦੀ ਹੋਈ ਹੋਆ, ਤਾਂ ਮੈਂ ਫਿਰ ਵਿੱਚੋਂ ਆਪੇ ਫਿਰ ਜਿੱਦਾਂ ਮੈਂ ਉਹਨੂੰ ਮੈਂ ਧੱਕਾ ਵੀ ਦੇ ਦਿੱਤਾ ਤਾਂ ਮੈਂ ਉਤਰੀ। ਉਹ ਚੁੰਨੀ ਉਹਨਾਂ ਦੀ ਉੱਥੇ ਹੀ ਪਈ ਮੇਰੇ ਹੱਥ 'ਚ ਸੀ, ਮੈਂ ਉੱਥੇ ਅੱਡੇ 'ਚ ਸਿੱਟ ਆਈ ਹਾਂ।
ਅੱਛਾ, ਚੁੰਨੀ ਸੀਗੀ?
ਚੁੰਨੀ ਹਾਂਜੀ ਮੇਰੇ ਕੋਲ ਹੀ ਸੀਗੀ। ਮੈਂ ਚੁੰਨੀ ਥੱਲੇ ਸੁੱਟਤੀ ਨਾ, ਫਿਰ ਮੈਂ ਡ- ਮੇਰੀ ਕੋਸ਼ਿਸ਼ ਸੀ ਮੈਂ ਨਾਲ ਸਿੱਟਾਂ ਇਹਨਾਂ ਨੂੰ।
ਅੱਛਾ ਜੀ।
ਫੇਰ ਮੈਂ ਕਿਹਾ ਇਹਨਾਂ ਦੇ ਕੋਲ ਨਾ ਕੁਛ ਹੋਵੇ, ਮੇਰੇ ਮਾਰਨ ਨਾ ਇਹ।
ਠੀਕ ਹੈ। ਤੇ ਜਿਹੜੀ ਤੁਹਾਡੀ ਉਹ ਬਾਲੀ ਲਾਹੀ ਆ, ਉਹ ਕਿੰਨੇ ਕੁ ਦੀ ਸੀਗੀ?
ਹਾਂਜੀ ਹਾਂਜੀ, ਹੁਣ ਪਤਾ ਨਹੀਂ ਇੱਦਾਂ ਕਿੰਨੇ ਸੀਗੀ, ਉਦੋਂ ਮੈਂ ਥੋੜ੍ਹਾ ਥੋੜ੍ਹੇ ਟਾਈਮ ਹੋਇਆ ਕਰਾਈ ਇੱਦਾਂ, ਉਦੋਂ ਬਣਿਆ ਪੰਤਾਲੀ ਹਜ਼ਾਰ ਦੀਆਂ ਬਣੀਆਂ, ਪੰਤਾਲੀ ਹਜ਼ਾਰ ਦੀਆਂ ਸੀ।
ਪੰਤਾਲੀ ਹਜ਼ਾਰ ਦੀ ਬਣੀ ਸੀ ਨਾ? ਤੇ ਮੰਨ ਲਓ ਤੁਹਾਡੀ ਕੋਈ ਜਾਣ ਪਛਾਣ ਨਹੀਂ ਸੀਗੀ, ਤੁਸੀਂ ਗੱਡੀ ਵਿੱਚ ਬੈਠ ਗਏ।
ਨਹੀਂ ਜੀ। ਹਾਂਜੀ, ਮੈਨੂੰ ਉਹਨੇ ਜਦੋਂ ਉਹਨਾਂ ਵੱਲ ਮੈਂ ਦੇ ਦੇਖਿਆ, ਉਹਨੇ ਪਤਾ ਨਹੀਂ ਮੈਨੂੰ ਕੀ ਗੱਲ ਹੋਈ ਆ। ਉਹ- ਇਸ ਤੋਂ ਪੰਜ ਮਿੰਟ ਪਹਿਲਾਂ ਇੱਕ ਲੇਡੀਜ਼ ਹੋਰ ਖੜੀ ਸੀ, ਅਸੀਂ ਗੱਲ ਕਰਦੀਆਂ ਸੀ, ਕਹਿੰਦੀ ਇੱਦਾਂ ਬਹਿਣਾ ਨਹੀਂ ਚਾਹੀਦਾ, ਸਾਡੇ ਰਿਸ਼ਤੇਦਾਰਾਂ ਦੇ ਕਹਿੰਦੀ ਬਾਲੀ ਲਾ ਲਈ। ਮੈਂ ਕਿਹਾ ਗਲਤ ਗੱਲ ਹੈ, ਸੱਚੀ ਜਾਣ ਪਛਾਣ ਤੋਂ ਬਗੈਰ ਬਹਿਣਾ ਨਹੀਂ ਚਾਹੀਦਾ।
ਬਿਲਕੁਲ।
ਉਹ ਕੁੜੀ ਨੂੰ ਮੈਂ ਉੱਥੇ ਹੀ ਛੱਡੇ ਖੜੀ ਨੂੰ, ਜਦ ਮੈਂ ਮੁੜ ਕੇ ਫੇਰ ਚਲ ਗਈ, ਕਹਿੰਦੀ ਆਂਟੀ ਕੀ ਗੱਲ ਹੋਈ? ਮੈਂ ਕਿਹਾ ਜਿਹੜੀ ਆਪਾਂ ਗੱਲ ਕਰਦੀਆਂ ਸੀ ਮੇਰੇ ਨਾਲ ਉਹੋ ਹੀ ਹੋਈ ਆ।
ਠੀਕ ਹੈ ਜੀ।
ਕਹਿੰਦੀ ਮੈਂ ਤਾਂ ਅੱਗੇ ਕਿਹਾ ਵੀ ਆਂਟੀ ਚੁੱਪ ਕਰਕੇ ਬਹਿ ਗਈ ਆ ਵੀ ਚੱਲ। ਕਹਿੰਦੀ, ਮੈਂ ਕਿਹਾ ਇਹਨਾਂ ਦੇ ਰਿਸ਼ਤੇਦਾਰ ਹੋਊਗੇ। ਮੈਂ ਕਿਹਾ ਉਹਨੇ ਮੈਨੂੰ ਇੱਦਾਂ ਹੀ ਕਿਹਾ ਵੀ ਮੈਂ ਵੀ ਮੁਕੰਦਪੁਰੇ ਜਾਣਾ, ਸਿਆਣੀਆਂ ਸੀਗੀਆਂ ਵੀ ਇਸ ਗੱਲੇ ਬਹਿ ਗਏ। ਨਹੀਂ ਸੁਣਦੇ ਤਾਂ ਗੱਲਾਂ ਬਹੁਤ ਸੀ, ਪਰ ਪਤਾ ਨਹੀਂ ਲੱਗਾ ਕੁਛ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਮੰਗ ਕਰਦੇ ਦੇਖੋ ਜੀ, ਜੇ ਉਹ ਫੜ ਹੋ ਜਾਣ ਤੇ ਸਾਡੀ ਜੇ ਚੀਜ਼ ਮਿਲ ਜਾਵੇ ਉਹਨਾਂ ਦੀ, ਉਹਨਾਂ ਨੂੰ ਨਸੀਹਤ ਮਿਲ ਜਾਵੇ।
ਠੀਕ ਹੈ ਜੀ।
ਹਾਂਜੀ, ਇਹ ਮੰਗ ਕਰਦੇ ਆ।
ਤੇ ਮੈਂ ਇਹ ਪੀਬੀ ਟੂਡੇ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਕਿ ਅੱਜ ਤੋਂ ਤਕਰੀਬਨ ਇੱਕ ਹਫ਼ਤਾ ਪਹਿਲਾਂ ਵੀ ਇਸ ਤਰ੍ਹਾਂ ਇਹੀ ਘਟਨਾ ਹੋਈ ਹੈ ਤੇ ਲਗਾਤਾਰ ਮੈਂ ਇਸ ਚੈਨਲ ਤੋਂ ਸੱਤ ਅੱਠ ਇਹਨਾਂ ਵਾਈਟ ਕਾਰ ਵਾਲੀਆਂ ਲਟੇਰੀਆਂ ਦੀਆਂ ਨਿਊਜ਼ ਚਲਾ ਚੁੱਕਿਆ।
ਹਾਂਜੀ ਹਾਂਜੀ, ਠੀਕ ਹੈ।
ਪ੍ਰਸ਼ਾਸਨ ਸੁੱਤਾ ਪਿਆ, ਪਤਾ ਨਹੀਂ ਹੁਣ ਕੀ ਕਹਿ ਸਕਦੇ ਨੇ, ਕੀ ਹੋ ਸਕਦਾ ਆ। ਤੇ ਇਹ ਲੋਕ ਬਹੁਤ ਪਰੇਸ਼ਾਨ ਆ। ਵਿੱਚ ਪ੍ਰਸ਼ਾਸਨ ਨੂੰ ਵੀ ਇਹੀ ਚਾਹੀਦਾ ਵੀ ਉਹ ਜ਼ਰੂਰ ਗਸ਼ਤ ਜਾਰੀ ਰੱਖਣ ਤੇ ਇਹ ਜੋ ਇਸ ਤਰ੍ਹਾਂ ਦੀਆਂ ਜੋ ਵਾਈਟ ਸਵਿਫਟ ਵਾਲੀਆਂ ਗੱਡੀਆਂ ਆ, ਤਾਂ ਉਹਨਾਂ ਦੀਆਂ ਜ਼ਰੂਰ ਧਿਆਨ ਰੱਖਿਆ ਜਾਵੇ।
ਰੱਖਣਾ। ਹਾਂਜੀ,
ਤੇ
ਉਹਨਾਂ ਨੱਥ ਪਾਉਣੀ ਚਾਹੀਦੀ ਹੈ ਜੀ ਉਹਨਾਂ ਦੇ।
ਤੇ ਹੁਣ ਤੁਸੀਂ ਅ, ਇਸ ਸੰਬੰਧੀ ਕੋਈ ਰਿਪੋਰਟ ਵੀ ਲਿਖਾਈ ਹੈ?
ਨਹੀਂ ਜੀ, ਲਿਖਾਉਣੀ ਆ ਅਸੀਂ।
ਹਜੇ ਤਾਂ ਆਏ ਆ।
ਹਜੇ ਤਾਂ ਆਈ ਆ ਮੈਂ ਹੁਣੇ ਇੱਥੇ ਆਈ ਆ ਮੁੰਡੇ ਕੋਲ, ਇੱਥੇ ਹੁਣੇ ਆਈ ਆ, ਲਿਖਾਉਣੀ ਆ ਮੈਂ।
ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ।